ਫੁੱਲਾਂ ਵਿੱਚ ਨਾ ਭਰੀ ਜੇ ਮਹਿਕ ਹੁੰਦੀ, ਕੀਨੇ ਲੈਣੀ ਸੀ ਸਾਰ ਗੁਲਾਬ ਵਾਲੀ। ਫੁੱਲਾਂ ਵਿੱਚ ਨਾ ਭਰੀ ਜੇ ਮਹਿਕ ਹੁੰਦੀ, ਕੀਨੇ ਲੈਣੀ ਸੀ ਸਾਰ ਗੁਲਾਬ ਵਾਲੀ। ਦਾਰੂ ਵਿੱਚ ਜੇ ਹੁੰਦਾ ਨਾ ਨਸ਼ਾ ਯਾਰੋ, ਡੱਬ 'ਚ ਟੰਗਦੇ ਨਾ ਬੋਤਲ ਸ਼ਰਾਬ ਵਾਲੀ। ਕਿ ਸੰਧੂ ਸਾਹਿਬ, ਇਹਦੇ ਤੇਲ ਦੀ ਬੋਤਲ ਕੋਈ ਨਹੀਂ ਫਸਾਉਂਦਾ, ਸ਼ਰਬਤ ਦੀ ਬੋਤਲ ਆਖਾ ਸਾਹਿਬ, ਸ਼ਰਬਤ ਦੀ ਬੋਤਲ ਕੋਈ ਨਹੀਂ ਫਸਾਉਂਦਾ। ਅਧੀਆ ਪਊਆ ਬਚ ਜੇ। ਚੋਣਾਂ 'ਚ ਤਾਂ ਬਾਹਲਾ ਚੱਲਦਾ, ਪਿੱਛੇ ਸਰਪੰਚੀ ਦੇ ਚੋਣਾਂ ਹੋਈਆਂ, ਜੱਗਾ ਜੀ ਅਸੀਂ ਵੀ ਖੜੇ ਸੀ। ਸਾਡੇ ਪਿੰਡ ਹੀ ਪੰਜ ਸੱਤ ਅਮਲੀ ਨੇ, ਅਸੀਂ ਅਧੀ ਤੇ ਦਿੱਤਾ, ਅਧੀਆ ਪਲਾਇਆ, ਅਧੀਆ ਦੇਤਾ ਵੀ ਇੱਥੇ ਫਸਾ, ਘਰੇ ਜਾ ਕੇ ਪੀ ਲਈਂ, ਵੋਟ ਪਾਈਂ। ਅਮਲੀ ਪਿੰਡ ਨੂੰ ਆਉਣ ਲੱਗਿਆ ਜੀ, ਮੱਸੇ ਵਾਲਾ ਦਿਨ ਸੀ, ਟੇਢਾ ਹੋ ਕੇ ਡਿੱਗ ਪਿਆ ਲਿੰਕ ਰੋਡ ਤੇ। ਉੱਠਿਆ, ਕੱਪੜੇ ਝਾੜੇ, ਗਿੱਲਾ ਗਿੱਲਾ ਲੱਗਿਆ, ਕੱਚ ਦਾ ਸਮਾਨ ਟੁੱਟਣਾ ਸੀ। ਹੱਥ ਲੈ ਕਹਿੰਦਾ, ਹਾਏ ਖੂਨ ਨਿਕਲਿਆ ਹੋਵੇ, ਅਧੀਆ ਨਾ ਟੁੱਟਿਆ ਹੋਵੇ। ਕਹਿੰਦਾ, ਇਹ ਬੋਤਲ ਜੋ ਬਾਹਰ ਨਾ ਜਾਵੇ, ਜਦੋਂ ਬਾਹਰ ਜਾਵੇ ਸਿੱਧੀ ਅੰਦਰ ਜਾਵੇ, ਫਿਰ ਜਿੱਥੋਂ ਮਰਜ਼ੀ ਬਾਹਰ ਜਾਵੇ। ਫੁੱਲਾਂ ਵਿੱਚ ਨਾ ਭਰੀ ਜੇ ਮਹਿਕ ਹੁੰਦੀ, ਕੀਨੇ ਲੈਣੀ ਸੀ ਸਾਰ ਗੁਲਾਬ ਵਾਲੀ। ਦਾਰੂ ਵਿੱਚ ਜੇ ਹੁੰਦਾ ਨਾ ਨਸ਼ਾ ਯਾਰੋ, ਡੱਬ 'ਚ ਟੰਗਦੇ ਨਾ ਬੋਤਲ ਸ਼ਰਾਬ ਵਾਲੀ। ਦਾਲਾਂ ਦਿੰਦੀਆਂ ਸਵਾਦ ਜੇ ਮੀਟ ਵਰਗਾ। ਸਰਪੰਚ ਸਾਹਿਬ, ਫੇਰ ਕੀ ਹੁੰਦਾ? ਦਾਲਾਂ ਦਿੰਦੀਆਂ ਸਵਾਦ ਜੇ ਮੀਟ ਵਰਗਾ, ਤਾਂ ਚਿਕਨ ਕੋਈ ਨਾ ਖਾਂਦਾ। ਆ ਮੁਰਗੇ ਰੁਲਦੇ ਫਿਰਦੇ ਬਤਾਊਆਂ ਵਾਂਗੂ, ਬਤਾਊਂ ਗਰਮ ਹੁੰਦੇ ਨੇ, ਘੱਟ ਖਾਇਆ ਕਰੋ, ਬਾਹਲੀ ਗਰਮੀ ਬੰਦੇ ਲਈ ਚੰਗੀ ਨਹੀਂ ਹੁੰਦੀ, ਫੇਰ ਸਿਰ ਨੂੰ ਚੜ੍ਹ ਜਾਂਦੀ ਐ, ਰਾਤ ਨੂੰ ਨਹਾਉਣਾ ਪੈਂਦਾ। ਦਾਲਾਂ ਦਿੰਦੀਆਂ ਸਵਾਦ ਜੇ ਮੀਟ ਵਰਗਾ, ਕੀਨੇ ਕਰਨੀ ਸੀ ਗੱਲ ਕਬਾਬ ਵਾਲੀ। ਭੰਮਿਆ ਤਖਤ ਹਜ਼ਾਰਾ ਕੀਨੇ ਛੱਡਣਾ ਸੀ, ਖਿੱਚ ਹੁੰਦੀ ਨਾ ਜੇ ਸ਼ਬਾਬ ਵਾਲੀ। ਆ ਜਾ।
ਹਾਏ, ਹਾਏ, ਹਾਏ। ਓ ਬੱਲੇ। ਓਏ, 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 ਓਏ।
ਹੁਣ ਇੱਥੇ ਬਿੱਟੂ ਹੁਣੀ ਗਾ ਕੇ ਗਏ ਨੇ, ਸਾਨੂੰ ਜਦੋਂ ਕੀ ਪਰਾਂ ਬੋ ਕਰਦੇ ਨੇ, ਉਹ ਕਹਿਣਗੇ ਤੁਹਾਡੇ ਨਾਲ ਨੱਚਣ ਵਾਲੀ ਜਾਂ ਗਾਉਣ ਵਾਲੀ ਹੁੰਦੀ ਐ। ਮੈਂ ਕਿਹਾ ਵੀ ਨਾ ਤਾਂ ਸਾਡੇ ਨਾਲ ਨੱਚਣ ਵਾਲੀ ਹੁੰਦੀ ਐ, ਨਾ ਸਾਡੇ ਨਾਲ ਗਾਉਣ ਵਾਲੀ ਹੁੰਦੀ ਐ, ਸਾਰੇ ਕੰਮ ਅਸੀਂ ਆਪ ਹੀ ਕਰਦੇ ਆਂ। ਕੋਕਾ ਤੂੰ ਪਸੰਦ ਕੀਤਾ ਜਾ ਕੇ ਨੀ ਅੰਬਾਲੇ, ਸੂਟ ਤੂੰ ਬਣਾਇਆ ਜਾ ਕੇ ਸ਼ਹਿਰ ਪਟਿਆਲੇ। ਕੋਕਾ ਤੂੰ ਪਸੰਦ ਕੀਤਾ ਜਾ ਕੇ ਨੀ ਅੰਬਾਲੇ, ਸੂਟ ਤੂੰ ਬਣਾਇਆ ਜਾ ਕੇ ਸ਼ਹਿਰ ਪਟਿਆਲੇ। ਪੂਰਾ ਕਰਕੇ ਸ਼ਿੰਗਾਰ ਘੁੰਮੇ ਸਾਰੇ ਤੂੰ ਬਾਜ਼ਾਰ, ਕਰਕੇ ਸ਼ਿੰਗਾਰ ਘੁੰਮੇ ਸਾਰੇ ਤੂੰ ਬਾਜ਼ਾਰ, ਰਹੀ ਫਿਰਦੀ ਤੂੰ ਕਰਕੇ ਚੜ੍ਹਾਈਆਂ।
ਸਾਰਾ ਤੂੰ ਪੰਜਾਬ ਗਾ ਲਿਆ।
ਨੀ ਤੇਰੇ ਵੰਗਾਂ ਮੇਚ ਨਾ ਆਈਆਂ।
ਸਾਰਾ ਤੂੰ ਪੰਜਾਬ ਗਾ ਲਿਆ।
ਓ ਨੀ ਤੇਰੇ ਵੰਗਾਂ ਮੇਚ ਨਾ ਆਈਆਂ।
ਪੰਜਾਬ ਗਾ ਲਿਆ।
ਓ ਨੀ ਤੇਰੇ ਵੰਗਾਂ ਮੇਚ ਨਾ ਆਈਆਂ। ਸਾਰਾ ਤੂੰ ਪੰਜਾਬ ਗਾ ਲਿਆ।
20 ਸਾਲ ਪਹਿਲਾਂ ਆਈ ਛਾਲ ਮਾਰੀ ਸੀ ਨਾ ਮਿਲ ਕੇ। ਲੈ ਥੋੜਾ ਜਿਹਾ ਆ ਜਾ। ਓ ਚੰਡੀਗੜ੍ਹ ਸੂਟੀ ਉੱਤੇ ਬੁੱਟੀਆਂ ਪਵਾਈਆਂ ਨੀ, ਥੋੜੀ ਪੀਆ ਕਰ ਸਰਦਾਰਾ, ਕਹਿ ਕੇ ਟੱਬਰ ਥੱਕ ਗਿਆ ਸਾਰਾ।
ਚੰਡੀਗੜ੍ਹ ਸੂਟੀ ਉੱਤੇ ਬੂਟੀਆਂ ਪਵਾਈਆਂ ਨੀ।
ਥੋੜੀ ਪੀਆ ਕਰ ਸਰਦਾਰਾ, ਕਹਿ ਕੇ ਟੱਬਰ ਥੱਕ ਗਿਆ ਸਾਰਾ। ਨਿਤ ਝਿੜਕਾਂ ਬਾਪੂ ਜੀ ਮਾਰਨ, ਨਿਤ ਝਿੜਕਾਂ ਬਾਪੂ ਜੀ ਮਾਰਨ, ਨਾਲ ਸਮਝਾਉਂਦੀ ਮਾਂ ਜੀ। ਦਾਰੂ ਡੈਮਜ ਕਰਦੀ ਏ, ਓ ਪਰ ਤੂੰ ਕਿੱਥੇ ਮੰਨਣ ਨੂੰ ਰਾਜੀ। ਦਾਰੂ ਡੈਮਜ ਕਰਦੀ ਏ, ਓ ਪਰ ਤੂੰ ਕਿੱਥੇ ਮੰਨਣ ਨੂੰ ਰਾਜੀ। ਆ ਜਾ। ਆਵਾਜ਼ ਕਿਉਂ ਨਹੀਂ ਆ ਰਹੀ ਯਾਰ? ਔਰਗਨ ਦੀ ਕੀ ਹੋ ਗਿਆ ਉਹਨੂੰ? ਆ ਜਾ। ਓ ਕੋਟ ਤੋਂ ਫਰੀਦਕੋਟ, ਕਰੀ ਤੂੰ ਵਿਚਾਰ ਨਹੀਂ।
ਕੋਟ ਤੋਂ ਫਰੀਦਕੋਟ, ਕਰੀ ਤੂੰ ਵਿਚਾਰ ਨੀ।
ਕੋਟ ਤੋਂ ਫਰੀਦਕੋਟ ਕਰੀ ਤੂੰ ਵਿਚਾਰ ਨਹੀਂ, ਲੱਭਿਆ ਫਿਰੋਜ਼ਪੁਰ ਸ਼ਹਿਰ ਚੋਂ ਸ਼ਿੰਗਾਰ ਨਹੀਂ। ਦੇਖੀ ਬਾਗ ਗਾਲੀ ਮੋਗੇ ਝਾੜੇ ਉੱਥੇ ਵੀ ਤੂੰ ਮੋਢੇ, ਬਾਗ ਗਾਲੀ ਮੋਗੇ ਝਾੜੇ ਉੱਥੇ ਵੀ ਤੂੰ ਮੋਢੇ, ਹੱਟਾਂ ਛੱਡੀਆਂ ਤੂੰ ਸਜੀਆਂ ਸਜਾਈਆਂ।
ਹੋਏ ਸਾਰਾ ਤੂੰ ਪੰਜਾਬ ਗਾ ਲਿਆ,
ਓ ਨੀ ਤੇਰੇ ਬੰਗਾਂ ਮੇਚ ਨਾ ਆਈਆਂ,
ਸਾਰਾ ਤੂੰ ਪੰਜਾਬ ਗਾ ਲਿਆ,
ਨੀ ਤੇਰੇ ਬੰਗਾਂ ਮੇਚ ਨਾ ਆਈਆਂ, ਸਾਰਾ ਤੂੰ ਪੰਜਾਬ ਗਾ ਲਿਆ।
ਸਾਰਾ ਤੂੰ ਪੰਜਾਬ ਗਾ ਲਿਆ।
ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ,
ਸੂਹੇ ਵਿੱਚ ਚੀਰੇ ਵਾਲਿਆ ਫੁੱਲ ਕਿਕਰਾਂ ਦੇ,
ਸੂਹੇ ਵੇ ਚੀਰੇ ਵਾਲਿਆ ਫੁੱਲ ਕਿੱਕਰਾਂ ਦੇ।
ਸੂਹੇ ਵਿੱਚ ਚੀਰੇ ਵਾਲਿਆ ਫੁੱਲ ਕਿਕਰਾਂ ਦੇ।
ਓ ਯਾਰਾਂ ਨਾਲ ਬਹਾਰਾਂ ਮੇਲੇ, ਆਹ ਯਾਰਾਂ ਨਾਲ ਬਹਾਰਾਂ, ਮੈਂ ਕਿਹਾ ਯਾਰਾਂ ਨਾਲ ਬਹਾਰਾਂ।
ਉਹ ਮੇਲੇ ਮਿੱਤਰਾਂ ਦੇ, ਉਹ ਮੇਲੇ ਮਿੱਤਰਾਂ ਦੇ, ਉਹ ਮੇਲੇ ਮਿੱਤਰਾਂ ਦੇ।
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ,
ਸੂਹੇ ਵਿੱਚ ਚੀਰੇ ਵਾਲਿਆ ਮੈਂ ਕਹਿਨੀ ਆਂ,
ਸੂਹੇ ਵੇ ਚੀਰੇ ਵਾਲਿਆ ਮੈਂ ਕਹਿਨੀ ਆਂ।
ਸੂਹੇ ਵਿੱਚ ਚੀਰੇ ਵਾਲਿਆ ਮੈਂ ਕਹਿਨੀ ਆਂ।
ਤੂੰ ਕਰ ਛਤਰੀ ਦੀ ਸ਼ਾਮ ਸ਼ਾਮੇ, ਤੂੰ ਕਰ ਛਤਰੀ ਦੀ ਸ਼ਾਮ, ਤੂੰ ਕਰ ਛਤਰੀ ਦੀ ਸ਼ਾਮ।
ਮੈਂ ਛਾਵੇਂ ਪੈਨੀ ਆਂ, ਮੈਂ ਛਾਵੇਂ ਪੈਨੀ ਆਂ, ਮੈਂ ਛਾਵੇਂ ਪੈਨੀ ਆਂ।
ਘੁੰਮਦੀ ਕਮਾਉਂਦੀ ਗਈ ਸ਼ਹਿਰ ਸਮਰਾਲੇ ਨੀ, ਘੁੰਮਦੀ ਕਮਾਉਂਦੀ ਗਈ ਸ਼ਹਿਰ ਸਮਰਾਲੇ ਨੀ, ਮਨ ਚਾਹੇ ਮੁੰਦਰੀ ਰਮਾਲੇ ਉੱਥੇ ਭਾਲੇ ਨੀ।
ਘੁੰਮਦੀ ਕਮਾਉਂਦੀ ਗਈ ਸ਼ਹਿਰ ਸਮਰਾਲੇ ਨੀ,
ਫਿਰ ਦੇਖਿਆ ਮੋਰਿੰਡਾ ਸ਼ਹਿਰ ਘੁੰਮਿਆ ਬਠਿੰਡਾ, ਦੇਖਿਆ ਮੋਰਿੰਡਾ ਸ਼ਹਿਰ ਘੁੰਮਿਆ ਬਠਿੰਡਾ, ਜਾ ਕੇ ਜੁੱਤੀਆਂ ਮੁਕਤਸਰ ਪਾਈਆਂ।
ਸਾਰਾ ਤੂੰ ਪੰਜਾਬ ਗਾ ਲਿਆ,
ਨੀ ਤੇਰੇ ਬੰਗਾਂ ਮੇਚ ਨਾ ਆਈਆਂ,
ਸਾਰਾ ਤੂੰ ਪੰਜਾਬ ਗਾ ਲਿਆ,
ਨੀ ਤੇਰੇ ਬੰਗਾਂ ਮੇਚ ਨਾ ਆਈਆਂ,
ਉਹ ਸਾਰਾ ਤੂੰ ਪੰਜਾਬ ਗਾ ਲਿਆ,
ਨੀ ਤੇਰੇ ਬੰਗਾਂ ਮੇਚ ਨਾ ਆਈਆਂ। ਸਾਰੰਗ।
ਸਾਰਾ ਤੂੰ ਪੰਜਾਬ ਗਾ ਲਿਆ।